ਬੇਬੇ ਕਰਤਾਰੋ ਬੇਬੇ ਸਾਡੀ ਅੱਜ ਸਦੀਵੀਂ ਵਿਛੋੜਾ ਦੇ ਕੇ ਇਸ ਸੰਸਾਰ ਤੋਂ ਅਲਵਿਦਾ ਆਖ ਕੇ ਅਕਾਲ ਚਲਾਣਾ ਕਰ ਗਈ ਹੈ ਮਾਂ, ਉਸ ਵਾਹਿਗੁਰੂ ਦੇ ਚਰਨਾਂ 'ਚ ਜਾ ਲੱਗੀ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਤਾ ਕਰਤਾਰ ਕੌਰ ਬੇਬੇ ਕਰਤਾਰੋ ਬੇਬੇ ਸਾਡੀ ਅੱਜ ਸਦੀਵੀਂ ਵਿਛੋੜਾ ਦੇ ਕੇ ਇਸ ਸੰਸਾਰ ਤੋਂ ਅਲਵਿਦਾ ਆਖ ਕੇ ਅਕਾਲ ਚਲਾਣਾ ਕਰ ਗਈ ਹੈ ਮਾਂ, ਉਸ ਵਾਹਿਗੁਰੂ ਦੇ ਚਰਨਾਂ 'ਚ ਜਾ ਲੱਗੀ ਹੈ। ਅੱਜ ਇਸ ਮਾਂ ਦੇ ਬਾਰੇ ਜੇ ਆਪਾਂ ਗੱਲ ਕਰੀਏ, ਧੰਨਵਾਦ ਹੈ ਇਹਨਾਂ ਦੇ, ਅੱਜ ਕੁਝ ਪਰਿਵਾਰਕ ਮੈਂਬਰ ਇੱਥੇ ਪਹੁੰਚੇ। ਤੁਸੀਂ ਕੀ ਲੱਗਦੇ ਹੋ ਬੇਟਾ?
ਦੋ ਧੀਆਂ।
ਤੁਸੀਂ ਦੋਤੇ ਹੋ?
ਮੈਂ ਨੂੰਹ ਆ ਜੀ।
ਤੁਸੀਂ ਨੂੰਹ ਆ। ਕਿੰਨੇ ਬੱਚੇ ਸੀ ਇਹਨਾਂ ਦੇ?
ਬਸ ਇੱਕ ਬੇਟਾ ਤੇ ਇੱਕ ਬੇਟੀ ਸੀ,
ਦੋ ਹੀ ਸੀ।
ਓਕੇ।
ਉਹ ਵੀ ਗੁਜ਼ਰ ਗਏ ਸੀ।
ਅੱਛਾ, ਤੁਹਾਡੇ ਹਸਬੈਂਡ ਵੀ ਹੈ ਨਹੀਂ। ਤੇਰੀ ਮੰਮੀ ਪੁੱਤ?
ਹਾਂਜੀ।
ਅੱਛਾ, ਉਹ ਵੀ ਹੈ ਨਹੀਂ। ਫਿਰ ਰਹਿੰਦੀ ਕਿੱਥੇ ਸੀ ਮਾਤਾ?
ਸਾਡੇ ਕੋਲੇ ਰਹਿੰਦੇ ਸੀ, ਮੇਰੇ ਕੋਲੇ।
ਸਾਡੇ ਕੋਲ ਰਹਿੰਦੀ ਸੀ।
ਤੁਹਾਡੇ ਕੀ ਲੱਗਦੇ ਸੀ?
ਮੇਰੀ ਨਾਨੀ ਹੈ।
ਅੱਛਾ, ਤੁਸੀਂ ਵੀ ਦੋਹਤੀ ਹੋ?
ਹਾਂਜੀ।
ਤੁਸੀਂ ਦੋਨੋਂ ਦੋਹਤੀਆਂ ਹੀ ਆ?
ਹਾਂਜੀ।
ਤੁਸੀਂ ਭੈਣਾਂ ਵਾ?
ਹਾਂਜੀ।
ਉਹ ਵੀ ਦੋਹਤੀ ਹੈ ਭੈਣ ਹੈ?
ਪੋਤੀ ਆ।
ਨਹੀਂ।
ਪੋਤੀ ਆ। ਅੱਛਾ, ਪੋਤੀ ਆ, ਤੁਹਾਡੀ ਬੇਟੀ ਆ ਉਹ। ਮਾਤਾ ਕਿਵੇਂ ਮਤਲਬ ਤੁਹਾਡੇ ਕੋਲੋਂ ਕਿੱਥੋਂ ਚਲੇ ਗਈ ਸੀ? ਜਿਵੇਂ ਸਾਨੂੰ ਤਾਂ ਲੁਧਿਆਣਾ ਆਪਣੇ ਮੁੱਲਾਂਪੁਰ ਬੱਸ ਅੱਡੇ ਤੋਂ ਮਿਲੀ ਸੀ, ਬਹੁਤ ਮਾੜੀ ਹਾਲਤ 'ਚ ਪਈ ਸੀ ਉੱਥੇ ਮਾਤਾ। ਠੰਡ ਦਾ ਟਾਈਮ ਸੀ, ਜਨਵਰੀ ਦਾ ਮਹੀਨਾ ਸੀਗਾ, ਥੱਲਿਓਂ ਚੱਕ ਕੇ ਗੰਦ ਮੰਦ ਖਾਈ ਜਾਂਦੀ ਸੀ। ਕਈ ਦਿਨ ਹੋ ਗਏ ਸੀ ਉੱਥੇ ਬੈਠੀ ਨੂੰ। ਮਤਲਬ ਇੰਨੇ ਦਿਨਾਂ ਤੋਂ ਪਤਾ ਹੀ ਨਹੀਂ ਲੱਗ ਤੁਹਾਨੂੰ, ਮਤਲਬ ਲੱਗਿਆ ਵੀ ਕਿੱਧਰ ਗਈ ਬੇਬੇ?
ਨਾ ਜੀ, ਛੋਟੀ ਭੈਣ ਕੋਲੇ ਗਈ ਹੋਈ ਸੀਗੀ ਇਹ ਉਹ।
ਕਿਹਦੀ, ਤੁਹਾਡੀ ਛੋਟੀ ਭੈਣ?
ਹਾਂਜੀ, ਸਾਡੀ ਛੋਟੀ ਭੈਣ ਕੋਲੇ, ਮਾਨਸਾ ਤੋਂ ਹੀ। ਇੱਥੇ ਮੇਰੇ ਨਾਨਕੇ ਨੇ ਬਲੀਪੁਰੇ, ਮੇਰੀਆਂ ਮਾਸੀ ਆ ਗਈ। ਉੱਥੇ ਆਈ ਸੀ।
ਵੱਡੇ ਬਲੀਪੁਰ, ਛੋਟੇ ਬਲੀਪੁਰ?
ਵੱਡਾ ਬਲੀਪੁਰਾ ਜੀ, ਵੱਡਾ ਹੀ ਹੈ।
ਵੱਡੇ ਬਲੀਪੁਰ।
ਹਾਂਜੀ, ਉੱਥੇ ਆਏ ਸੀਗੇ। ਸਾਨੂੰ ਤਾਂ ਐਂ ਸੀ ਵੀ ਕਿਸੇ ਰਿਸ਼ਤੇਦਾਰੀ 'ਚ ਬੈਠ ਬਾਗੇ ਹੋਣਗੇ, ਕਿਉਂਕਿ ਇਹਨਾਂ ਦੀ ਆਦਤ ਸੀ, ਉਹ ਸਾਡੇ ਨਾਲ ਗੁੱਸੇ ਹੋ ਜਾਂਦੇ ਸੀ, ਰਿਸ਼ਤੇਦਾਰੀ 'ਚ ਚਲੇ ਜਾਂਦੇ ਸੀਗੇ। ਤੇ ਸਾਨੂੰ ਤਾਂ ਐਂ ਸੀ ਵੀ ਕਿਤੇ ਬਾਗੇ ਹੋਣਗੇ। ਸਾਨੂੰ ਤਾਂ ਬਹੁਤ ਸਾਲ, 1.5 ਸਾਲ ਬਾਅਦ ਪਤਾ ਲੱਗਿਆ ਜੀ।
ਫਿਰ ਤੁਸੀਂ ਥਾਣੇ ਰਿਪੋਰਟ ਨਹੀਂ ਕਰਾਈ?
ਨਾ ਜੀ, ਕਿਉਂਕਿ ਫਿਰ ਸਾਨੂੰ ਆਹ ਗੁੜੀਆ ਨੇ ਦੱਸਤਾ ਸੀ ਜਾਂ ਮਾਮੇ ਦੀ ਨੇ।
ਨਹੀਂ ਬੇਟਾ, ਸਾਲ ਬਾਅਦ ਪਤਾ ਲੱਗਿਆ ਨਾ ਤੁਹਾਨੂੰ ਤਾਂ, 1.5 ਸਾਲ ਬਾਅਦ।
ਇਹ ਆਏ ਸੀਗੇ। ਹਾਂਜੀ।
ਮੰਨ ਲਓ ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਹੁਣ ਮਹੀਨਾ, 2 ਮਹੀਨੇ, 3 ਮਹੀਨੇ ਵੀ ਪਤਾ ਹੀ ਨਹੀਂ ਕਿੱਥੇ ਗਈ, ਕੋਈ ਰਿਪੋਰਟ ਨਹੀਂ ਕਰਾਈ?
ਨਾ ਜੀ, ਅਸੀਂ ਦਰਖਾਸਤ ਨਹੀਂ ਦਿੱਤੀ। ਨਾ ਜੀ।
ਚਲੋ, ਹੁਣ ਤੁਸੀਂ ਪਿਛਲੇ ਸਮੇਂ ਤੋਂ ਆ ਰਹੇ ਹੋ, ਕੌਣ ਕੌਣ ਆਉਂਦਾ ਹੁਣ ਸਾਡੇ ਕੋਲ? ਤੁਸੀਂ ਆਉਂਦੇ ਨੇ?
ਹਾਂਜੀ, ਅਸੀਂ ਆਉਂਦੇ ਸੀ, ਮੇਰੇ ਹਸਬੈਂਡ ਆਉਂਦੇ ਸੀ, ਮੈਂ ਸੀ, ਭੈਣ ਸੀ, ਉਹ ਬਾਈ ਤੇ ਦੀਦੀ ਆਉਂਦੇ ਸੀ।
ਚਲੋ
ਤੇ ਮਾਮੇ ਆ ਜਾਂਦੇ ਸੀ।
ਕੀ ਕਹੀਏ ਭੈਣ ਮੇਰੀ, ਇਹ ਬਸ ਹੁਣ ਕਰਮਾਂ ਦੇ ਸੀਗੇ ਸਾਡੇ ਨਾਲ ਉਹਦੇ ਜਿਹੜੇ ਸੰਬੰਧ ਸੀ, ਪਰ ਇਸ ਤਰ੍ਹਾਂ ਉਹਦਾ ਘਰੋਂ ਜਾਣਾ, ਇਸ ਬਜ਼ੁਰਗ ਉਮਰ ਦੇ ਵਿੱਚ ਸੜਕਾਂ ਤੇ ਧੱਕੇ ਖਾਣਾ, ਮਤਲਬ ਬਹੁਤ ਦੁਖਦਾਈ ਸੀ। ਇੱਕ ਇਹਨੂੰ ਸਕਿਨ ਦਾ ਕੈਂਸਰ ਸੀਗਾ ਮਾਤਾ ਨੂੰ, ਜਿਹੜਾ ਉਹ ਨੱਕ ਤੇ ਸੀਗਾ ਨਾ, ਉਹ ਕੈਂਸਰ ਬਣਿਆ ਹੋਇਆ ਸੀ ਉਹ, ਉਹਦਾ ਵੀ ਟ੍ਰੀਟਮੈਂਟ ਚੱਲਦਾ ਸੀ, ਪਰ ਹੁਣ ਉਮਰ ਵੀ ਬਹੁਤ ਜ਼ਿਆਦਾ ਸੀ, ਅੱਖਾਂ ਦੀ ਰੋਸ਼ਨੀ ਵੀ ਹੈ ਨਹੀਂ ਸੀ।
ਇਸੇ ਤਰ੍ਹਾਂ ਹੀ ਆ, ਕਈ ਵਾਰੀ ਮਤਲਬ ਸਾਡੇ ਕੋਲੇ ਵੀ ਕੋਈ ਸ਼ਬਦ ਨਹੀਂ ਰਹਿੰਦੇ ਕੀ ਕਹੀਏ ਪਰਿਵਾਰ ਨੂੰ ਹੁਣ। ਪਰ ਬੜੀ ਦੁੱਖ ਦੀ ਗੱਲ ਆ ਵੀ ਇਹ 80-85 ਸਾਲ ਦੀ ਇਹ ਬਜ਼ੁਰਗ ਮਾਂ ਸਾਨੂੰ 26/1/24 ਨੂੰ, ਇਹ ਮਾਂ 26/1/24 ਨੂੰ ਮੁੱਲਾਂਪੁਰ ਬੱਸ ਅੱਡੇ ਤੋਂ ਮਿਲੀ। ਉੱਥੋਂ ਕਿਸੇ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਉੱਥੇ 2-3 ਦਿਨ ਹੋ ਗਏ ਸੀ ਮਾਂ ਨੂੰ ਪਈ ਨੂੰ, ਔਰ ਠੰਡ ਦੇ ਵਿੱਚ ਜਨਵਰੀ ਦਾ ਮਹੀਨਾ ਸੀ, ਔਰ ਇਹ ਮਾਂ ਉੱਥੋਂ ਡੱਕੇ ਪੱਤੇ ਕੁਛ ਆਸ-ਪਾਸ ਤੋਂ ਸਮਾਨ ਚੱਕ ਕੇ ਉਹੀ ਖਾਈ ਜਾਂਦੀ ਸੀ। ਗੰਦੇ ਕੱਪੜੇ ਸੀ, ਸਿਰ ਦੇ ਵਿੱਚ ਜਟਾਵਾਂ ਵੱਜੀਆਂ ਪਈਆਂ ਸੀ। ਔਰ ਪਤਾ ਕਰਨ ਤੇ ਮਾਤਾ ਜੀ ਦੇ ਪੁੱਛਣ ਤੇ ਮਾਤਾ ਜੀ ਕਿਸੇ ਦਾ ਫੋਨ ਨੰਬਰ ਨਹੀਂ ਦੇ ਸਕੇ ਸਾਨੂੰ। ਇੱਕ ਉਸ ਟਾਈਮ ਜ਼ਿਆਦਾ ਬਿਮਾਰ ਸੀ, ਠੰਡ ਬਹੁਤ ਲੱਗੀ ਹੋਈ ਸੀ। ਉਸ ਤੋਂ ਬਾਅਦ ਹਸਪੀਟਲ 'ਚ ਦਾਖਲ ਕਰਾਇਆ। ਹੌਲੀ ਹੌਲੀ ਫਿਰ ਮਾਤਾ ਜੀ ਨੇ ਦੱਸਿਆ ਵੀ ਬਲੀਪੁਰ ਮੇਰੇ ਰਿਸ਼ਤੇਦਾਰ ਰਹਿੰਦੇ ਆ। ਨਾਮ ਨਹੀਂ ਸੀ ਪਤਾ, ਘਰ ਨਹੀਂ ਸੀ ਪਤਾ ਮਾਤਾ ਨੂੰ ਕਿੱਥੇ ਆ। ਤੇ ਦੱਸਣ ਤੇ ਮਾਤਾ ਜੀ ਦੇ ਕੋਲੇ ਪਰਿਵਾਰ ਬਾਰੇ ਕੋਈ ਜਾਣਕਾਰੀ ਨਹੀਂ ਸੀ। ਅਸੀਂ ਵੀਡੀਓ ਵੀ ਸਾਂਝੀ ਕੀਤੀ, ਅਸੀਂ ਸੰਗਤ ਨੂੰ ਵੀ ਬੇਨਤੀ ਕੀਤੀ ਵੀ ਜੇ ਕੋਈ ਮਾਤਾ ਜੀ ਨੂੰ ਪਹਿਚਾਣਦਾ ਤਾਂ ਸਾਡੇ ਨਾਲ ਸੰਪਰਕ ਕਰੋ ਜ਼ਰੂਰ, ਪਰ ਕਿਸੇ ਨੇ ਕੋਈ ਰਿਸਪੌਂਸ ਨਹੀਂ ਦਿੱਤਾ। ਕਰੀਬ ਸਾਲ ਬਾਅਦ ਜਾ ਕੇ ਸਾਨੂੰ ਪਤਾ ਲੱਗਿਆ, ਜਦੋਂ ਪਿਛਲੇ 7 ਕੁ ਮਹੀਨੇ ਪਹਿਲਾਂ 24/9/25 ਨੂੰ, ਯਾਨੀ ਕਿ ਕਰੀਬ 7-8 ਮਹੀਨਿਆਂ ਬਾਅਦ ਫਿਰ ਇਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਕੋਲੇ ਆਉਣੇ ਸ਼ੁਰੂ ਹੋਏ। ਮਾਤਾ ਜੀ ਦੀ ਦੋਹਤੀ, ਫਿਰ ਮਾਤਾ ਜੀ ਦੀ ਪੋਤੀ ਆਈ, ਫਿਰ ਮਾਤਾ ਜੀ ਦੇ ਨੂੰਹ, ਮਤਲਬ ਮਾਤਾ ਜੀ ਨੂੰ ਮਿਲ ਕੇ ਜਾਂਦੇ ਸੀ। ਇਹ ਕਹਿੰਦੇ ਸੀ ਲਿਜਾ ਨਹੀਂ ਸਕਦੇ, ਵੀ ਅਸੀਂ ਰੱਖ ਨਹੀਂ ਸਕਦੇ, ਵੀ ਰੱਖ ਤੁਸੀਂ ਇੱਥੇ ਲਓ, ਅਸੀਂ ਮਿਲ ਜਿਆ ਕਰਾਂਗੇ ਆ ਕੇ। ਪਰ ਕਰਤਾਰੋ ਮਾਤਾ ਦੀ ਹੁਣ ਇੱਕ ਤਾਂ ਅੱਖਾਂ ਦੀ ਰੋਸ਼ਨੀ ਜਮਾਂ ਖਤਮ ਹੋ ਗਈ ਸੀ, ਬਹੁਤ ਥੋੜ੍ਹਾ ਦਿਖਾਈ ਦਿੰਦਾ ਸੀ, ਤੇ ਇੱਕ ਉਮਰ ਬਹੁਤ ਜ਼ਿਆਦਾ ਸੀ, ਔਰ ਆਪਣੇ ਪੁਰਾਣਿਆਂ ਦੀ ਯਾਦ ਹਮੇਸ਼ਾ ਆਪਣੇ ਪਿਤਾ ਜੀ ਨੂੰ ਯਾਦ ਕਰਦੀ ਹੁੰਦੀ ਸੀ। ਮਾਤਾ ਕਹਿੰਦੀ ਮੇਰਾ ਬਾਪ ਸਰਪੰਚ ਸੀ, ਮਤਲਬ ਚੰਗੇ ਘਰਾਣੇ ਦੀ ਸੀਗੀ, ਚੰਗੇ ਪਰਿਵਾਰ ਦੀ ਇਹ ਧੀ ਸੀ, ਬੜਾ ਕੰਮ ਕੀਤਾ ਹੋਇਆ ਸੀ, ਖੱਡੀਆਂ ਬੁਣ ਬੁਣ ਕੇ, ਦਰੀਆਂ ਬੁਣ ਬੁਣ ਕੇ ਆਪਣਾ ਜੀਵਨ। ਮਾਤਾ ਜੀ ਨੇ ਬੜੀਆਂ ਸਾਡੇ ਨਾਲ ਇੱਦਾਂ ਦੀਆਂ ਗੱਲਾਂ ਪੁਰਾਣੀਆਂ ਕਰਨੀਆਂ। ਪਰ ਅਖੀਰਲੇ ਵਕਤ 'ਚ ਜਿਹੜਾ 1.5 ਕੁ ਸਾਲ ਸਾਡੇ ਕੋਲੇ ਮਾਤਾ ਜੀ ਨੇ ਬਤੀਤ ਕੀਤਾ, 1 ਸਾਲ 7 ਮਹੀਨੇ, 1 ਸਾਲ 8 ਮਹੀਨੇ, 1 ਸਾਲ 7 ਮਹੀਨੇ ਤੇ 30 ਦਿਨ, ਮਤਲਬ ਇੱਕ ਦਿਨ ਘੱਟ ਇੱਕ ਮਹੀਨੇ ਤੋਂ, ਇਹ ਮਾਂ supneya da ghar 'ਚ ਬਤੀਤ ਕਰਕੇ ਗਈ ਹੈ। ਅੱਜ ਇਸ ਮਾਂ ਦਾ ਸੰਸਕਾਰ ਕਰਨ ਲੱਗੇ ਆ ਇੱਥੇ ਲੁਧਿਆਣੇ ਆਪਣੇ ਹਸਨਪੁਰ ਪਿੰਡ ਦੀ ਸ਼ਮਸ਼ਾਨ ਘਾਟ ਦੇ ਵਿੱਚ। ਪਰਿਵਾਰ ਨਾਲ ਕੱਲ੍ਹ ਸਾਡਾ ਰਾਬਤਾ ਹੋ ਗਿਆ ਸੀ, ਇਹਨਾਂ ਦੇ ਦੋਹਤੀ ਆ ਗਏ ਸੀਗੇ ਸਾਡੇ ਕੋਲੇ ਕੱਲ੍ਹ। ਇਹ ਕਹਿੰਦੇ ਸੰਸਕਾਰ ਆਪਾਂ ਇੱਥੇ ਹੀ ਕਰ ਲੈਂਦੇ ਹਾਂ, ਵੀ ਚਲੋ ਸ਼ਾਇਦ ਮਾਤਾ ਜੀ ਦਾ ਸਾਡੇ ਨਾਲ ਜਿਹੜਾ ਰਿਸ਼ਤਾ ਸੀ, ਅਸੀਂ ਜਿਹੜੀ ਸੇਵਾ ਕਰਨੀ ਸੀ। ਜਿਸ ਦਿਨ ਸਾਨੂੰ ਮਾਤਾ ਜੀ ਮਿਲੇ ਸੀਗੇ, ਮਾਤਾ ਜੀ ਦੇ ਕੋਲੋਂ ਇਹ ਪੈਸੇ ਮਿਲੇ ਸੀ ਸਾਨੂੰ, 1580 ਰੁਪਈਏ ਸੀਗੇ ਮਾਤਾ ਜੀ ਦੀ ਜੇਬ ਦੇ ਵਿੱਚ ਉਸ ਦਿਨ, ਉਵੇਂ ਹੀ ਰੱਖੇ ਹੋਏ ਆ ਸਾਡੇ ਸਾਂਭ ਕੇ। ਤੇ ਮਾਤਾ ਜੀ ਦੇ ਕੋਲੇ ਹੋਰ ਕੋਈ ਕਾਗਜ਼ ਪੱਤਰ, ਕੋਈ ਆਧਾਰ ਕਾਰਡ ਕੁਛ ਨਹੀਂ ਸੀ, ਬਸ ਆਹ 1580 ਰੁਪਈਏ ਮਾਤਾ ਜੀ ਦੀ ਜੇਬ ਦੇ ਵਿੱਚ ਸੀ। ਤੇ ਇਸ ਤਰ੍ਹਾਂ ਸਾਡੀਆਂ ਇਹ ਮਾਵਾਂ ਜਿਨ੍ਹਾਂ ਨੇ ਸਾਰੀ ਉਮਰ ਲੇਖੇ ਲਾਤੀ ਆਪਣੇ ਬੱਚਿਆਂ ਨੂੰ ਪਾਲਣ 'ਚ, ਪੋਸਣ 'ਚ, ਵਿਆਹੁਣ 'ਚ, ਪੜ੍ਹਾਉਣ 'ਚ, ਸਭ ਕੁਝ ਆਪਣੇ ਵੱਲੋਂ ਯਤਨ ਕੀਤੇ, ਪਰ ਅਖੀਰਲੇ ਸਮੇਂ ਕਈ ਵਾਰੀ ਜਦੋਂ ਇਸ ਤਰ੍ਹਾਂ ਕੋਈ ਰੁਲਦਾ ਤਾਂ ਬੜੀ ਤਕਲੀਫ ਹੁੰਦੀ ਹੈ, ਬੜਾ ਦੁੱਖ ਹੁੰਦਾ ਵੀ ਅੱਜ ਸਾਡੇ ਸਮਾਜ ਦੇ ਵਿੱਚ ਕਿੱਦਾਂ ਦੇ ਹਾਲਾਤ ਬਣੀ ਜਾਂਦੇ ਨੇ। ਕਿਉਂਕਿ ਇਸ ਮਾਂ ਨੇ ਆਪਣੀ ਜ਼ਿੰਦਗੀ 'ਚ ਪਤਾ ਨਹੀਂ ਕਿੰਨਾ ਕੰਮ ਕੀਤਾ ਹੋਊ, ਕਿੰਨਾ ਦੁੱਖ ਢੋਇਆ ਹੋਊ। ਹੁਣ ਮਾਤਾ ਨੂੰ ਸਾਡੇ ਕੋਲ ਜਦੋਂ ਆਏ ਸੀ, ਅਸੀਂ ਟੈਸਟ ਕਰਾਇਆ, ਇਹਨਾਂ ਦੇ ਸਕਿਨ ਦਾ ਕੈਂਸਰ ਸੀ ਇਹਨਾਂ ਨੂੰ, ਜਿਹਦੇ ਕਰਕੇ ਇਹਨਾਂ ਦੀ ਸਿਹਤ ਦਿਨੋਂ ਦਿਨ ਹੋਰ ਜ਼ਿਆਦਾ ਡਾਊਨ ਜਾਈ ਜਾ ਰਹੀ ਸੀ। ਔਰ ਪਰਿਵਾਰ ਇੰਨਾ ਸક્ષਮ ਨਹੀਂ ਸੀ, ਪਰਿਵਾਰ ਇੰਨਾ ਸਮਰੱਥ ਨਹੀਂ ਸੀ ਵੀ ਮਾਤਾ ਨੂੰ ਸਾਂਭ ਸਕੇ, ਆਪਣੇ ਕੋਲ ਰੱਖ ਸਕੇ ਜਾਂ ਇਲਾਜ ਕਰਾ ਸਕੇ। ਨਹੀਂ ਤਾਂ ਹੁਣ 5-6 ਮਹੀਨਿਆਂ ਤੋਂ ਪਰਿਵਾਰ ਨੂੰ ਪਤਾ ਸੀ ਸਾਡੇ ਕੋਲੇ ਮਾਤਾ ਜੀ ਰਹਿ ਰਹੇ ਆ, ਮਿਲ ਕੇ ਵੀ ਜਾਂਦੇ ਸੀ ਇਹ। ਪਰ ਕਰਤਾਰੋ ਮਾਤਾ ਵਰਗੀਆਂ ਜਿਹੜੀਆਂ ਮਾਵਾਂ ਸਾਡੇ ਪਰਿਵਾਰ 'ਚ ਹੋਰ ਵੀ ਨੇ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਕੋਈ ਮਿਲਣ ਨਹੀਂ ਆਉਂਦਾ, ਉਹਨਾਂ ਨੂੰ ਵੀ ਬੇਨਤੀ ਹੈ ਭੈਣੋ ਭਰਾਵੋ, ਇਹ ਜੱਗ ਜਿਉਂਦਿਆਂ ਦੇ ਮੇਲੇ ਹੀ ਆ, ਹੋਰ ਕੁਛ ਨਹੀਂ ਲੈ ਜਾਣਾ ਬੰਦੇ ਨੇ ਇੱਥੋਂ। ਇਸ ਉਮਰ ਦੇ ਵਿੱਚ ਦੋ ਫੁਲਕੇ ਹੀ ਆ ਜਿਹੜੇ ਖਾਣੇ ਆ, ਵੱਧ ਤੋਂ ਵੱਧ ਚਾਰ ਮਾੜੀ ਚੰਗੀ ਗੱਲ ਕਹਿ ਦੂਗੀ ਬੇਬੇ, ਚਲੋ ਗੁੱਸੇ 'ਚ ਕਈ ਵਾਰੀ ਸਾਨੂੰ ਵੀ ਬੋਲ ਦਿੰਦੇ ਸੀ, ਕੋਈ ਗੱਲ ਨਹੀਂ, ਵੱਡਿਆਂ ਬਜ਼ੁਰਗਾਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ। ਪਰ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਆਪਣਿਆਂ ਦਾ ਸਤਿਕਾਰ ਕਰੋ, ਆਪਣਿਆਂ ਦਾ ਪਿਆਰ ਕਰੋ, ਉਹਨਾਂ ਦੀ ਸੇਵਾ ਕਰੋ। ਇਸ ਉਮਰ 'ਚ ਇਸ ਮਾਂ ਦੀ ਸੇਵਾ ਕਰਨ ਦਾ ਸਾਨੂੰ ਮੌਕਾ ਮਿਲਿਆ। ਮੇਰੇ ਮਾਤਾ ਜੀ ਖੜ੍ਹੇ ਨੇ, ਸੁਖਦਰਸ਼ਨ ਕੌਰ। ਅਸੀਂ ਭਾਗਾਂ ਵਾਲੇ ਹਾਂ ਵੀ ਅਸੀਂ ਇਹਨਾਂ ਮਾਵਾਂ ਦੀ ਛਤਰ ਛਾਇਆ ਹੇਠ, ਇਹਨਾਂ ਮਾਵਾਂ ਦੇ ਆਸ਼ੀਰਵਾਦ ਨਾਲ ਅਸੀਂ ਇਹ ਸੇਵਾ ਕਰਦੇ ਹਾਂ। ਤੁਸੀਂ ਵੀ ਸਾਰੇ ਅਰਦਾਸ ਕਰਿਓ ਮਾਤਾ ਕਰਤਾਰ ਕੌਰ ਵਾਸਤੇ। ਮੈਂ ਹਮੇਸ਼ਾ ਮਾਤਾ ਨੂੰ ਕਰਤਾਰੋ ਕਰਤਾਰੋ ਕਹਿ ਕੇ ਬੁਲਾਉਣਾ। ਬੇਬੇ ਨੇ ਪਰਸੋਂ, ਕੱਲ੍ਹ ਡੈਥ ਹੋਈ ਹੈ ਬੇਬੇ ਦੀ, 2 ਦਿਨ ਪਹਿਲਾਂ ਮੇਰੇ ਹੱਥੋਂ ਪਾਣੀ ਪੀਤਾ, 2 ਗਲਾਸ ਪੂਰੇ ਸਟੀਲ ਦੇ ਪਾਣੀ ਦੇ ਪੀ ਗਈ ਮਾਤਾ। ਫਿਰ ਵੀ ਕਹੀ ਜਾਵੇ ਵੀ ਹੋਰ ਪਿਲਾ ਦਿਓ। ਹੁਣ ਸੋਝੀ ਇੱਦਾਂ ਦੀ ਹੋ ਗਈ ਸੀ, ਰੋਟੀ ਖਾ ਕੇ ਵੀ ਕਹਿ ਦਿੰਦੇ ਸੀ ਮੈਂ ਖਾਧੀ ਨਹੀਂ, ਮੈਨੂੰ ਹੋਰ ਲਿਆ ਕੇ ਦਿਓ। ਪਾਣੀ ਚਾਹੇ 4 ਗਲਾਸ ਪਿਲਾ ਦਿਓ, ਪਤਾ ਨਹੀਂ ਸੀ ਮੈਂ ਕਿੰਨਾ ਪੀਣਾ, ਪੀ ਜਾਂਦੇ ਰਹਿੰਦੇ ਸੀ।
ਪਰ ਆਪਣਿਆਂ ਨੂੰ ਮਿਲਣ ਨੂੰ, ਆਪਣਿਆਂ ਦੇ ਨਾਲ ਰਹਿਣ ਨੂੰ ਲੋਚਦੇ ਸੀ ਇਹ ਮਾਂ। ਤੇ ਤੁਸੀਂ ਵੀ ਸਾਰੇ ਜ਼ਰੂਰ ਅਰਦਾਸ ਕਰਿਓ ਇਸ ਮਾਂ ਵਾਸਤੇ, ਸਾਡੀ ਕਰਤਾਰੋ ਬੇਬੇ ਵਾਸਤੇ। ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਜਿੰਨੀ ਕੁ ਸੇਵਾ ਅਸੀਂ ਕਰ ਸਕੇ, ਸਾਡੇ ਪਰਿਵਾਰਕ ਮੈਂਬਰ ਕਰ ਸਕੇ, ਅਸੀਂ ਯਤਨ ਕੀਤਾ ਵੀ ਅਸੀਂ ਚੰਗੇ ਮਨ ਨਾਲ, ਸਾਫ਼ ਨੀਅਤ ਨਾਲ ਇਹ ਸੇਵਾ ਕਰ ਸਕੀਏ। ਤੇ ਹੁਣ ਭਾਈ ਰਤਨਦੀਪ ਸਿੰਘ ਜੀ ਅਰਦਾਸ ਕਰਨਗੇ, ਉਸ ਤੋਂ ਬਾਅਦ ਫਿਰ ਆਪਾਂ ਮਾਤਾ ਜੀ ਦਾ ਪਾਰਥਿਕ ਸਰੀਰ ਲੈ ਕੇ ਸ਼ਮਸ਼ਾਨ ਘਾਟ ਵੱਲ ਨੂੰ ਚਾਲੇ ਪਾਵਾਂਗੇ। ਸਤਨਾਮ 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 ਜੀ। ਸਤਨਾਮ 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 ਜੀ। ਜਪੋ ਸਤਨਾਮ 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 ਜੀ।
ਵਾਹਿਗੁਰੂ।